ਅਤੇ ਰੋਮੀਆਂ ਦਾ ਖੱਤ 8 ਅਧਿਆਏ ਅਤੇ ਉਸ ਦੀ 31 ਆਇਤ ਤੋਂ ਲੈ ਕੇ ਅਸੀਂ 38 ਆਇਤ ਤੱਕ ਪੜ੍ਹਦੇ ਹਾਂ। ਪੜ੍ਹਦੇ ਹਾਂ ਕਿ ਖੁਦਾ ਜੋ ਹੈ, ਜੋ ਪਰਮੇਸ਼ਵਰ ਹੈ, ਜੋ ਸਾਡਾ ਪਿਤਾ ਪਰਮੇਸ਼ਵਰ ਹੈ, ਉਹ ਸਾਡੇ ਲਈ ਹੈ। ਅਸੀਂ ਪੜ੍ਹਦੇ ਹਾਂ 31 ਆਇਤ ਵਿੱਚ ਉਹ ਕਹਿੰਦਾ ਹੈ, ਉਪਰੰਤ ਅਸੀਂ ਇਹਨਾਂ ਗੱਲਾਂ ਉੱਤੇ ਕੀ ਆਖੀਏ? ਜਦੋਂ ਪਰਮੇਸ਼ਵਰ ਸਾਡੇ ਵੱਲ ਹੈ ਤਾਂ ਕੌਣ ਸਾਡੇ ਵਿਰੁੱਧ ਹੋਵੇਗਾ? ਹਾਲਾਂਕਿ ਲੋਕ ਸਾਡੇ ਵਿਰੁੱਧ ਹੋਣ ਅੱਜ, ਪਰ ਜਦੋਂ ਅੰਤਿਮ ਦਿਨ ਆਉਂਦਾ ਹੈ, ਪ੍ਰਭੂ ਯਿਸੂ ਮਸੀਹ ਇਸ ਦੁਨੀਆ 'ਤੇ ਆਉਂਦਾ ਹੈ, ਉਸ ਸਮੇਂ ਸਾਡੇ ਖਿਲਾਫ ਕੋਈ ਵੀ ਖੜ੍ਹਾ ਨਹੀਂ ਹੋਵੇਗਾ। ਕਿਉਂ? ਕਿਉਂਕਿ ਹੁਣ ਸਾਡੇ ਉੱਤੇ ਸਜ਼ਾ ਦਾ ਦੋਸ਼ ਨਹੀਂ ਹੈ। ਜਦੋਂ ਅਯੂਬ ਨਬੀ ਦੇ ਬਾਰੇ ਅਸੀਂ ਪੜ੍ਹਦੇ ਹਾਂ ਕਿ ਕਿਵੇਂ ਅਯੂਬ ਤਸੀਹੇ ਝੱਲੇ ਉਸਨੇ ਅਤੇ ਸ਼ੈਤਾਨ ਉਸ ਦੇ ਖਿਲਾਫ ਖੜ੍ਹਾ ਹੋਇਆ ਸੀ ਅਤੇ ਸ਼ੈਤਾਨ ਉਸ ਦੇ ਖਿਲਾਫ ਦਲੀਲਾਂ ਦਿੰਦਾ ਸੀਗਾ, ਪਰ ਪ੍ਰਭੂ ਨੇ ਆਪਣੇ ਨਬੀ ਅਯੂਬ ਨੂੰ ਬਚਾ ਕੇ ਰੱਖਿਆ। ਹਾਲਾਂਕਿ ਉਸਨੇ ਨਾਲ ਬਹੁਤ ਗਲਤ ਹੋਇਆ, ਪਰ ਅੰਤਿਮ ਵਿੱਚ ਪ੍ਰਭੂ ਨੇ ਉਸ ਨੂੰ ਮਹਿਮਾ ਦਿੱਤੀ। ਤੇ ਇਹ ਇੱਕ ਜੋ ਕਹਾਣੀ ਅਯੂਬ ਦੀ ਹੈ, ਉਹ ਸਾਡੀ ਵੀ ਹੈ। ਜੇ ਪ੍ਰਭੂ ਯਿਸੂ ਮਸੀਹ ਦੀ ਵੀ ਗੱਲ ਕਰੀਏ, ਪ੍ਰਭੂ ਯਿਸੂ ਮਸੀਹ ਇਸ ਦੁਨੀਆ 'ਤੇ ਆਇਆ, ਉਸ ਨੂੰ ਕਿੰਨੇ ਤਸੀਹੇ ਝੱਲਣੇ ਪਏ, ਪਰ ਅੰਤਿਮ ਵਿੱਚ ਪ੍ਰਭੂ ਨੇ, ਉਸਦੇ ਪਿਤਾ ਨੇ ਉਸ ਨੂੰ ਆਪਣੇ ਸੱਜੇ ਹੱਥ ਬਿਠਾਇਆ, ਜੋ ਕਿ ਇੱਕ ਬਹੁਤ ਹੀ ਸ਼ਕਤੀ ਵਾਲਾ ਹੱਥ ਹੈ। ਯਾਨੀ ਕਿ ਸਾਰੀ ਕਾਇਨਾਤ ਦਾ ਜੋ ਇਖਤਿਆਰ ਹੈ, ਉਹ ਪ੍ਰਭੂ ਯਿਸੂ ਮਸੀਹ ਨੂੰ ਦਿੱਤਾ ਗਿਆ। ਉਸੇ ਤਰ੍ਹਾਂ ਜਦੋਂ ਅਸੀਂ ਪ੍ਰਭੂ ਲਈ ਖੜ੍ਹਦੇ ਹਾਂ ਅਤੇ ਅਸੀਂ ਪ੍ਰਭੂ ਲਈ ਸਤਾਏ ਜਾਂਦੇ ਹਾਂ, ਸਾਡੇ ਲਈ ਵੀ ਪ੍ਰਭੂ ਨੇ ਇੱਕ ਬਹੁਤ ਹੀ ਵੱਡੀ ਗੱਲ ਚੁਣੀ ਹੋਈ ਹੈ। ਸਾਨੂੰ ਉਸਨੇ ਵਡਿਆਈ ਦੇਣੀ ਹੈ। ਅਤੇ ਅਸੀਂ ਪੜ੍ਹਦੇ ਹਾਂ ਕਿ ਕਿਉਂਕਿ ਪ੍ਰਭੂ ਸਾਡੇ ਨਾਲ ਖੜ੍ਹਾ ਹੈ, ਚਾਹੇ ਸ਼ੈਤਾਨ ਸਾਡੇ 'ਤੇ ਦੋਸ਼ ਲਾਵੇ ਜਾਂ ਲੋਕ ਸਾਡੇ 'ਤੇ ਦੋਸ਼ ਲਾਉਣ, ਪਰ ਜੇ ਅਸੀਂ ਪ੍ਰਭੂ ਦੇ ਵਿੱਚ ਹਾਂ, ਸਾਡੇ ਉੱਤੇ ਕੋਈ ਵੀ ਦੋਸ਼ ਨਹੀਂ ਹੈ ਅਤੇ ਸਾਡੇ ਕੋਲ ਖੁਦਾ ਹੈ। ਜੇ ਖੁਦਾ ਸਾਡੇ ਨਾਲ ਖੜ੍ਹਾ ਹੈ ਤੇ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਜੇ ਖੁਦਾ ਸਾਡੇ ਨਾਲ ਹੈ ਤੇ ਸਾਨੂੰ ਇਹ ਪਤਾ ਹੈ ਕਿ ਉਹ ਹਮੇਸ਼ਾ ਸਾਡੇ ਨਾਲ ਹੈ ਅਤੇ ਉਸ ਦੀ ਮਾਫੀ, ਉਸ ਦੀ ਸ਼ਾਂਤੀ, ਉਸ ਦਾ ਪਿਆਰ ਹਮੇਸ਼ਾ ਸਾਡੇ ਨਾਲ ਹੈ, ਉਸ ਦੀ ਬਰਕਤ ਹਮੇਸ਼ਾ ਸਾਡੇ ਨਾਲ ਹੈ। ਜੇ ਅਸੀਂ ਤਸੀਹਿਆਂ 'ਚੋਂ ਨਿਕਲੀਏ ਜਾਂ ਅਸੀਂ ਦੁੱਖ ਤਕਲੀਫਾਂ ਤੋਂ ਨਿਕਲੀਏ, ਤਾਂ ਵੀ ਪ੍ਰਭੂ ਸਾਡੇ ਨਾਲ ਹੁੰਦਾ ਹੈ। ਅਤੇ ਉਸਨੇ ਲਿਖਿਆ ਪੌਲੁਸ ਨੇ ਵੀ ਕਿਵੇਂ ਪ੍ਰਭੂ ਜੋ ਹੈ ਉਹ ਸਾਨੂੰ ਧਰਮੀ ਠਹਿਰਾਉਂਦਾ ਹੈ ਅਤੇ ਸਾਡੇ ਉੱਤੇ ਹੁਣ ਕੋਈ ਵੀ ਸਜ਼ਾ ਦਾ ਹੁਕਮ ਨਹੀਂ ਹੈ। ਅਤੇ ਕਿਵੇਂ ਜੇ ਅਸੀਂ ਮਰੀਏ ਵੀ ਭੇਡਾਂ ਵਾਂਗੂ ਇਸ ਦੁਨੀਆ ਵਿੱਚ ਸਤਾਏ ਜਾਈਏ, ਜਿਵੇਂ ਕਿ ਭੇਡਾਂ ਕਈ ਵਾਰੀ ਸਤਾਈ ਜਾਂਦੀਆਂ ਹਨ, ਪਰ ਫੇਰ ਵੀ ਪ੍ਰਭੂ ਸਾਡੇ ਨਾਲ ਹੁੰਦਾ ਹੈ। ਜਦੋਂ ਅਸੀਂ ਜ਼ਬੂਰ 23 ਪੜ੍ਹਦੇ ਹਾਂ, ਉਹਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਜੇ ਮੈਂ ਮੌਤ ਦੀ ਵਾਦੀ ਚੋਂ ਵੀ ਨਿਕਲਾਂ ਤਾਂ ਵੀ ਤੇਰਾ ਹੱਥ ਮੈਨੂੰ ਅੱਗੇ ਲੈ ਕੇ ਜਾਂਦਾ ਹੈ। ਮੌਤ ਦੀ ਵਾਦੀ, ਤੇ ਅੱਜ ਕੱਲ੍ਹ ਮੌਤ ਦੀ ਵਾਦੀ ਤਾਂ ਕੋਈ ਚਾਹੁੰਦਾ ਨਹੀਂ ਹੈ, ਤੇ ਕਈ ਪ੍ਰਚਾਰਕ ਵੀ ਕਹਿੰਦੇ ਹਨ ਜੇ ਤੁਹਾਡੀ ਜ਼ਿੰਦਗੀ 'ਚ ਦੁੱਖ ਹੈ ਤੁਸੀਂ ਮਸੀਹ ਨਹੀਂ ਹੋ, ਜਾਂ ਕਈ ਮਸੀਹ ਲੋਕ ਵੀ ਕਹਿੰਦੇ ਨੇ ਜੇ ਤੁਹਾਡੀ ਜ਼ਿੰਦਗੀ 'ਚ ਦੁੱਖ ਆਉਂਦਾ ਹੈ ਜਾਂ ਤੁਹਾਨੂੰ ਤਕਲੀਫ ਹੁੰਦੀ ਹੈ ਜਾਂ ਤੁਸੀਂ ਗਰੀਬੀ ਤੋਂ ਨਿਕਲਦੇ ਹੋ ਜਾਂ ਕੁਛ ਵੀ ਇੱਦਾਂ ਦੀ ਗੱਲ ਹੈ, ਤੁਹਾਡੇ ਕੋਲ ਬਰਕਤ ਨਹੀਂ ਹੈ। ਪਰ ਬਾਈਬਲ ਸਾਫ਼-ਸਾਫ਼ ਦੱਸਦੀ ਹੈ ਕਿ ਅਸੀਂ ਦੁੱਖ ਤਕਲੀਫਾਂ ਵਿੱਚੋਂ ਨਿਕਲਾਂਗੇ। ਇਹ ਤਾਂ ਮੁਕੱਰਰ ਕੀਤਾ ਹੋਇਆ ਹੈ। ਕਈ ਲੋਕ ਘੱਟ, ਕਈ ਲੋਕ ਜ਼ਿਆਦਾ, ਪਰ ਸਭ ਲੋਕ ਜੋ ਮਸੀਹ ਦੇ ਵਿੱਚ ਹਨ, ਕਦੀ ਨਾ ਕਦੀ ਉਹਨਾਂ ਉੱਤੇ ਮੁਸੀਬਤ ਆਉਂਦੀ ਹੈ। ਤੇ ਜਦੋਂ ਮੁਸੀਬਤ ਆਉਂਦੀ ਹੈ ਸਾਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਪਰਮੇਸ਼ਰ ਸਾਡਾ ਚਰਵਾਹਾ ਹੈ ਅਤੇ ਉਹ ਸਾਨੂੰ ਲੈ ਕੇ ਜਾਂਦਾ ਹੈ। ਇਸ ਕਰਕੇ ਉਹ ਕਹਿੰਦਾ ਹੈ 37 ਆਇਤ ਤੋਂ ਲੈ ਕੇ 39 ਆਇਤ ਤੱਕ ਉਹ ਕਹਿੰਦਾ ਹੈ, ਸਗੋਂ ਇਹਨਾਂ ਸਭਨਾਂ ਵਿੱਚ ਉਹਦੇ ਦੁਆਰਾ ਜਿਹਨੇ ਸਾਡੇ ਨਾਲ ਪ੍ਰੇਮ ਕੀਤਾ ਸੀ ਇਸੇ ਹੱਦੋਂ ਵੱਧ ਫਤਿਹ ਪਾਉਂਦੇ ਹਾਂ। ਕਿਉਂ ਜੋ ਮੈਨੂੰ ਪ੍ਰਤੀਤ ਹੈ ਭਈ ਨਾ ਮੌਤ ਨਾ ਜੀਵਨ, ਨਾ ਦੂਤ ਨਾ ਹਕੂਮਤਾਂ, ਨਾ ਵਰਤਮਾਨ ਵਸਤਾਂ, ਨਾ ਹੋਣ ਵਾਲੀਆਂ ਵਸਤਾਂ, ਨਾ ਸ਼ਕਤੀਆਂ, ਨਾ ਉਚਾਈਆਂ, ਨਾ ਡੂੰਘਾਈਆਂ, ਨਾ ਕੋਈ ਹੋਰ ਸ੍ਰਿਸ਼ਟੀ ਪਰਮੇਸ਼ਰ ਦੇ ਉਸ ਪ੍ਰੇਮ ਤੋਂ ਜਿਹੜਾ ਮਸੀਹ ਯਿਸੂ ਵਿੱਚ ਮਸੀਹ ਸਾਡੇ ਪ੍ਰਭੂ ਵਿੱਚ ਹੈ, ਸਾਨੂੰ ਅੱਡ ਕਰ ਸਕੇਗੀ। ਜੇ ਤੁਸੀਂ ਮਸੀਹ ਦੇ ਵਿੱਚ ਹੋ, ਕੋਈ ਵੀ ਦੁਨੀਆ ਦੀ ਤਾਕਤ ਤੁਹਾਨੂੰ ਮਸੀਹ ਦੇ ਪ੍ਰੇਮ ਤੋਂ ਜੁਦਾ ਨਹੀਂ ਕਰ ਸਕਦੀ। ਤੇ ਮਸੀਹ ਦਾ ਪ੍ਰੇਮ ਜਿਹਦੇ ਕੋਲ ਹੈ, ਉਸਦੇ ਕੋਲ ਮਾਫੀ ਹੈ, ਉਸਦੇ ਕੋਲ ਆਜ਼ਾਦੀ ਹੈ, ਉਸਦੇ ਕੋਲ ਸ਼ਾਂਤੀ ਹੈ, ਉਸਦੇ ਕੋਲ ਤਸੱਲੀ ਹੈ ਤੇ ਅੰਤਮ ਵਿੱਚ ਉਸਦੇ ਕੋਲ ਮਹਿਮਾ ਹੈ। ਮਹਿਮਾ ਜੋ ਕਿ ਕਲੀਸਿਆ ਨੂੰ ਮਿਲੇਗੀ ਜਦੋਂ ਪ੍ਰਭੂ ਯਿਸੂ ਮਸੀਹ ਇਸ ਦੁਨੀਆ 'ਤੇ ਆਉਂਦਾ ਹੈ। ਤੇ ਇਹ ਸੰਸਾਰ ਜੋ ਹੈ, ਇਹ ਸੰਸਾਰ ਨਾਸ਼ ਹੋਵੇਗਾ ਇੱਕ ਦਿਨ, ਅਤੇ ਇਹ ਸੰਸਾਰ ਉੱਤੇ ਸਜ਼ਾ ਦਾ ਦੋਸ਼ ਲੱਗਿਆ ਹੋਇਆ ਹੈ, ਕਿਉਂਕਿ ਸੰਸਾਰ ਦੇ ਕੰਮ ਬਹੁਤ ਬਹੁਤ ਗਲਤ ਨੇ। ਪਰ ਜਿਹੜੇ ਮਸੀਹ ਦੇ ਵਿੱਚ ਹਨ ਉਹਨਾਂ ਨੂੰ ਮਾਫੀ ਮਿਲੀ ਤੇ ਉਹ ਪਰਮੇਸ਼ਰ ਦੇ ਨਾਲ ਹੁਣ ਚੱਲਦੇ ਹਨ ਤੇ ਉਹਨਾਂ ਦਾ ਹੀ ਭਵਿੱਖ ਹੈ। ਕਿਉਂ? ਕਿਉਂਕਿ ਉਹ ਮਸੀਹ ਦੇ ਨਾਲ ਜੁੜੇ ਹੋਏ ਹਨ।